ਹਾਂ ਰਣੋ ਹਾਂ ਮਮਾ ਜੀ ਜਿਵੇਂ ਠੀਕ ਆ ਤੁਸੀਂ ਕਿਵੇਂ ਆ ਬਸ ਠੀਕ ਆ ਕੀ ਕਰੀ ਜਾਂਦੀ ਸੀ ਕੋਈ ਸੁਣੀ ਨੇ ਰੀ ਆਂਦੀ ਹੈ ਕਪੜੇ ਧਾਰ ਹੀ ਆਂਦੀ ਆ ਅੱਛਾ ਕਪੜੇ ਧਾਰ ਕੇ ਰੱਖ ਫਿਰ ਆ ਗਿਆ ਮੈਂ ਤਾਰ ਤੇ ਕਪੜੇ ਧਾਰ ਹੀ ਆਂਦੀ ਮਮਾ ਜੀ ਅੱਛਾ ਮੈਨੂੰ ਕੁਝ ਹੋਰ ਸੁਣਿਆ ਮੈਨੂੰ ਕੁਝ ਹੋਰ ਸੁਣਿਆ ਨਹੀਂ ਤੁਹਾਨੂੰ ਗਲਤ ਸੁਣ ਗਿਆ ਮੈਂ ਕਿਹਾ ਤਾਰ ਤੇ ਲੀੜੇ ਲਾਈ ਆਂਦੀ ਆ ਅਕ ਚਾਹ ਮਨ ਹੋਣਾ ਨਾ ਕੱਪੜੇ ਸਾਰੇ ਜਾਨੀ ਮੈਂ ਚਲਾ ਦੇ ਕੰਮ ਚੱਲ ਤੂੰ ਟਾਈਮ ਨਾਲ ਹੀ ਕਰ ਜਾਨੀ ਫਿਰ ਵਧੀਆ ਹੀ ਗੱਲ ਨਹੀਂ ਨਹੀਂ ਮਾਮਾ ਜੀ ਆਏ ਥੋੜੀ ਕਰਦੇ ਆ ਹੂੰ ਹੋਰ ਬਸ ਸਭ ਠੀਕ ਹੈ ਕੀ ਕਰਿਆ ਨੇ ਉਹ ਕੁਛ ਨਹੀਂ ਮੈਂ ਕਿ ਚੱਲ ਰਾਣੋ ਨੂੰ ਫੋਨ ਕਰ ਲਈਏ ਕਿੰਨੇ ਦਿਨ ਹੋ ਗਏ ਇਹ ਗੱਲ ਹੀ ਨਹੀਂ ਕੀਤੀ ਚਲੋ ਵਧੀਆ ਕਰਿਆ ਮਾਮਾ ਜੀ ਤੁਸੀਂ ਫੋਨ ਕਰ ਲਿਆ ਅੱਛਾ ਮम्मी ਜੀ ਉਹਦੀ ਸਾਰੇ ਠੀਕ ਹੈ ਮੰਮੀ ਠੀਕ ਹੁੰਦੀ ਤਾਂ ਮੈਂ ਤੇਰੇ ਨਾਲ ਥੋੜੀ ਗੱਲ ਕਰਨੀ ਸੀ ਕਿਉਂ ਕੀ ਹੋ ਗਿਆ ਮਾਮੀ ਬਿਮਾਰ ਹੈ ਮਾਮੀ ਬਿਮਾਰ ਨਹੀਂ ਪਰ ਮਾਮੀ ਜੋ ਗੱਲ ਹੈ ਨਹੀਂ ਨਾ ਜਿਹੜੀ ਤੇਰੇ ਚ ਹੈਗੀ ਲੈ ਮਾਮਾ ਜੀ ਆਏ ਥੋੜੀ ਹੁੰਦਾਗਾ ਹੋਰ ਕਿਵੇਂ ਹੁੰਦਾ ਦੱਸ ਗੱਲ ਤਾਂ ਉਹਦੀ ਹੀ ਹੈਗੀ ਹੈ ਜਿਹੜੀ ਹੈਗੀ ਆ ਹੁਣ ਤਾਂ ਤੁਹਾਨੂੰ ਦਿਨ ਹੀ ਸਾਰਨਾ ਹੈ ਅੱਛਾ ਮਤਲਬ ਤੂੰ ਜਵਾਬ ਦੇਣੇ ਆ ਫਿਰ ਹੈ ਹੂੰ ਜਿਵਾਂ ਨੂੰ ਜਿਵਾਂ ਵੀ ਹੈ ਅੱਛਾ ਮਤਲਬ ਤਾਂ ਨਹੀਂ ਕਰਨਾ ਕੁਝ ਆਏ ਆਂ ਥੋੜੀ ਕਰਦੇ ਹੁੰਦੇ ਆ ਅੱਛਾ ਗਏ ਹੋਰ ਬ੍ਰੇਕੇ ਮੇ ਕਰੀ ਗਿਆ ਹੁਣ ਜੀ ਲੱਗਦਾ ਨਹੀਂ ਬੁੜੇ ਬੰਦੇ ਦਾ ਬੁੜੇ ਬੁੜੇ ਨੂੰ ਬੁੜੇ ਨੂੰ ਜਵਾਨ ਟੱਕਰ ਕੇ ਇਹ ਤਾਂ ਹੁਣ ਬੁੜੇ ਦਾ ਜੀ ਲੱਗਦਾ ਨਹੀਂ ਕਿਤੇ ਨਾ ਜਵਾਨ ਟੱਕਰ ਗਈ ਜਵਾਨ ਤੁਹਾਡੇ ਖਤਰੀ ਹੈ ਕਿ ਮਮਾਂ ਦੀ ਲਾਹੌਰ ਤੂੰ ਕਿਦੇ ਵਾਸਤੇ ਆ ਕੋਈ ਕਿਤੇ ਹੋਰ ਕਰਨੀ ਹੈ ਸੈਟਿੰਗ ਸ਼ੂਟਿੰਗ ਤੋਂ ਸੈਟਿੰਗ ਹੋਰ ਨਹੀਂ ਕਰੀ ਮੈਂ ਤਾਂ ਵਿਆਹ ਕਰਾਉਂਗੀ ਕਿਦਣਾ ਕਰਾਂਗੀ ਵਿਆਹ ਆ ਕਰਾਉਂਗੀ ਲਵ ਮੈਰਿਜ ਕਰਾਉਂਗੀ ਆਪਦੀ ਪਸੰਦ ਦਾ ਮੁੰਡਾ ਲੱਭੂਗੀ ਤੇ ਜਿਹੜਾ ਮੇਰੇ ਨਾਲ ਖੇ ਖਾਦੀ ਹੈ ਉਹਦਾ ਕੀ ਕਰਾਂਗੇ ਫਿਰ ਦਾ ਉਹ ਚੱਲੂ ਆਗੇ ਉਹ ਭੁੱਲ ਜਾ ਤੁਸੀਂ ਐ ਕਿਵੇਂ ਭੁੱਲ ਜਾ ਦੱਸ ਐ ਭੁੱਲ ਜਾ ਤੁਸੀਂ ਉਹ ਮੰਜਵਾਕੜੀ ਸੀ ਕਿ ਤੁਸੀਂ ਖਾਦ ਲਿਆ ਕੋਈ ਗੱਲ ਨਹੀਂ ਅੱਛਾ ਇਹ ਤਾਂ ਗੱਲ ਇਹ ਤਾਂ ਗੱਲ ਗਲਤ ਹੈ ਫਿਰ ਤੇਰੇ ਕੀ ਹੋ ਗਿਆ ਹੁਣ ਨਾ ਨਾ ਇਹ ਗੱਲ ਗਲਤ ਹੈ ਤੇਰੀ ਐ ਥੋੜੀ ਘਰੇ ਦਾ ਹੁੰਦਾ ਨੰਨਾ ਜਵਾਕੜੀ ਸੀਗੀ ਸੱਚੀ ਤੁਹਾਨੂੰ ਪਤਾ ਹੀ ਆ ਮੈਨੂੰ ਪਤਾ ਹੀ ਨਹੀਂ ਸੀਗਾ ਮਾਮਿਆਂ ਨਾਲ ਕਰਦੇ ਹੁੰਦੇ ਜਾਂ ਨਹੀਂ ਨੇ ਗੱਲ ਤਾਂ ਕਰਦੇ ਹੁੰਦੇ ਆ ਜਿਹੜਾ ਉਸ ਦਿਨ ਉਹ ਵਿਆਹ ਤੇ ਤੂੰ ਆਈ ਸੀ ਹੂੰ ਤੇ ਤੂੰ ਮੇਰੇ ਕੋਲੇ ਪੈ ਗਈ ਸੀ ਬੈਡਰੂਮ 'ਚ ਹੂੰ ਉਹਦੇ ਆਪਾਂ ਕੁਝ ਕੀਤਾ ਸੀਗਾ ਜਿਹੜਾ ਰਾਤ ਨੂੰ ਹੋ ਗਿਆ ਸੀ ਆਪਣਾ ਪਤਾ ਨਹੀਂ ਕੀ ਹੋ ਗਿਆ ਸੀ ਮੈਨੂੰ ਤਾਂ ਆਪ ਨੂੰ ਮਨ ਲੱਗਦਾ ਤੁਸੀਂ ਕੁਛ ਨਸ਼ਾ ਪਾਇਆ ਹੋਣਾ ਮਸਾਂ ਨੇ ਵਾਜੋ ਦੋ ਚਾੜਾ ਮਾਰ ਮਾਰ ਕੇ ਆਉਂਦੀ ਸੀ ਸਤੇ ਨੂੰ ਮੈਨੂੰ ਕੀ ਗੜਬੜ ਹੋ ਗਈ ਕਿ ਮੇਰੇ ਕੋਈ ਤਾਂ ਗੜਬੜ ਹੋਈ ਸੀ ਜਿਹੜਾ ਮੈਂ ਤੁਹਾਡੇ ਨਾਲ ਆਏ ਹੋ ਗਈ ਸੀ ਗੜਬੜ ਨਹੀਂ ਹੁਣ ਉਹਦਾ ਨਜ਼ਾਰਾ ਪੂਰਾ ਦਿੱਤਾ ਸੀ ਗੜਬੜ ਦੀ ਕਿਹੜੀ ਗੱਲ ਹੋਈ ਸੱਸ ਨਜ਼ਾਰਾ ਨਹੀਂ ਰਿਹਾ ਤਾਂ ਮੈਨੂੰ ਕੀ ਤੇ ਨਜ਼ਾਰਾ ਆਉਂਦਾ ਸੀ ਕੀ ਆਉਂਦਾ ਸੀ ਮੈਂ ਤਾਂ ਨਹੀਂਂਂਦਾ ਤੁਸੀਂ ਕੀ ਮੈਨੂੰ ਤਾਂ ਆਉਂਦਾ ਸੀ ਵੀ ਨਜ਼ਾਰਾ ਮੈਨੂੰ ਆਉਂਦਾ ਸੀ ਕਿ ਆਉਂਦਾ ਸੀਗਾ ਮੈਂ ਆਉਂਦੇ ਹੀ ਉਹ ਨਾਂ ਭਰਨੋ ਤੇਈ ਛਾਲਦੀ ਕੁੜੀ ਤੇਈ 22 ਸਾਲ ਦੀ ਕੁੜੀ ਫੜ ਕੇ ਬਹਿ ਗਏ ਤੁਸੀਂ ਕਿਵੇਂ ਹੋਰ 60 ਸਾਲਾਂ ਦੇ ਤੁਸੀਂ 22 23 ਸਾਲ ਦੀ ਕੁੜੀ ਫੜ ਕੇ ਬਹਿ ਗਏ ਨਜ਼ਾਰਾ ਹੀ ਆਉਣਾ ਤੁਹਾਨੂੰ ਹੈ ਤੁਹਾਨੂੰ ਬਹੁਤਾ ਹੈ ਜਿਹੜਾ ਦੇਸਤਾਨੇ ਦਾ ਨਮਾਉਣਾ ਹੀ ਹੈ ਫਿਰ ਜਦੋਂ ਦੀ ਕਰੇ ਨਾਲ ਸੌਂਗੀ ਤਰਲੇ ਆ ਜਾਂਦੇ ਉਸ ਆ ਇਹ ਕਰ ਜਾਂਦਾ ਫਿਰ ਬੰਦੇ ਦਾ ਬੁੜਾ ਬੰਦਾ ਕੀ ਕਰੇ ਆ ਨਾ ਇਹਦਾ ਕਰੀ ਜਾਂਦਾ ਹੀ ਹੈ ਫਿਰ ਹੁਣ ਹੋਰ ਮੈਨੂੰ ਹੋਰ ਤੁਸੀਂ ਗੰਦੀ ਆਦਤ ਪਾਤੀ ਜੀ ਹੁਣ ਕੌਣ ਤੋਂ ਲਾਉਣਾ ਹੈ ਹੁਣ ਕੰਮ ਕੰਮ ਮੇਰਾ ਦੂ ਕਰਵਾਉਣਾ ਹੈ ਨਾ ਹਾਂ ਕਦਮ ਤੇਰੇ ਕੋਲ ਨਾ ਹਾਈਟ ਰਾਮਤਾ ਮੈਂ ਫੋਨ ਕਰਾਉਣਾ ਹਾਂ ਹਾਂ ਤੇ ਮੈਂ ਬਬਾ ਤੇਰੀ ਆਪ ਜਾਏਗੇ ਜਿੰਨਾ ਕਰਾਂਗੇ ਕਦ ਕਰਾਂਗੇ ਕਦ ਨਹੀਂ ਹੁਣ ਮਾਨਤਾ ਹੈ ਕਿ ਬਹੁਤ ਹੀ ਜ਼ਰਦਾਰ ਦੇ ਰਹਿਣ ਕੀ ਕਰ ਰੱਖਿਆ ਹੈ ਅੱਛਾ ਫੇਰ ਔਰ ਹਾਂ ਮੰਨਤਾ ਹੈਗਾ ਫਿਰ ਹੁਣ ਜਿਵੇਂ ਕਰੇਗੇ ਉਸ ਨੂੰ ਇੱਕ ਦਿਨ ਮੈਂ ਗੱਲ ਦੱਸ ਦਿੰਦਾ ਇੱਕ ਦਿਨ ਦੱਸ ਦਿੰਦਾ ਮਾਂ ਹਾਂ ਜਿਹੜੀ ਗੱਲਬਾਤ ਹੁਣ ਉੱਧਿਆ ਚੈਗੀ ਉਹ ਜਵਾਨਾਂ ਚ ਭਾਲ ਕੇ ਦਿਖਾ ਦੇ ਲੈ ਨੂੰ ਜਵਾਨਾਂ ਤੇ ਤਾਂ ਮੈਂ ਹਜੇ ਕਿਸੇ ਨਾਲ ਕੁਛ ਕਰੀ ਨਹੀਂ ਤੁਹਾਡੇ ਨਾਲ ਹੀ ਕਰਿਆਗਾ ਘੱਟ ਤੈਨੂੰ ਇੰਨੀ ਛੂਟ ਦੇ ਦਿੱਤੀ ਫਿਰ ਮੈਂ ਨਹੀਂ ਨਾ ਨਹੀਂ ਕਰੂ ਇਸ ਚਲ ਤੂੰ ਜਵਾਨ ਨਾਲ ਕਰਕੇ ਦੇਖ ਲਾਗੇ ਜਨ ਨਾਲ ਨਹੀਂ ਮੈਂ ਤਾਂ ਨਹੀਂ ਕਰਦੀ ਫਿਰ ਤੁਹਾਨੂੰ ਮੇਰੇ ਚ ਤੇ ਜਵਾਨ ਚ ਫਰਕ ਨਜ਼ਰ ਲੱਗ ਜੂਗਾ ਜੀ ਨਹੀਂ ਕੀ ਕਰਨਾ ਕਰਕੇ ਤੁਸੀਂ ਹੈਗੇ ਹੋ ਹੁਣ ਤੇ ਉਹ ਕਹਿੰਦੀ ਸ ਮੈਂ ਮੈਰਿਜ ਕਰਾਉਣੀ ਹੈ ਕੀ ਹੌਰੇ ਕੀ ਕਿਨਾ ਫੇਰੇ ਹਾਂ ਹੁਣ ਤੇ ਰਾਹ ਹੁਣ ਤੇ ਰਾਹ ਆਂਦੀ ਸੀਗੇ ਹੋਰ ਮਨਾ ਤਾਂ ਕਰਨਾ ਮਾਮੀ ਹੋਰਾਂ ਨੂੰ ਪਹਿ ਪਤਾ ਲੱਗਿਆ ਫੇਰ ਵੇਖ ਤੇਰੀ ਮਾਮੀ ਨੂੰ ਤਾਂ ਨਹੀਂ ਮੈਂ ਪਤਾ ਲੱਗਣ ਦਿੰਦਾ ਉਹ ਤਾਂ ਗੱਲ ਤੋਂ ਮੇਰੇ ਤੇ ਛੱਡ ਦੇ ਲਸਟ ਵਾਰ ਹੀ ਕਰੂੰਗੀ ਮਾਮਾ ਫੇਰ ਕਰੀ ਪਤਾ ਲੱਗਿਆ ਫੇਰ ਕੀ ਕਰਾਂਗੇ ਕਰਨਾ ਕੀ ਹੈ ਪਤਾ ਲੱਗੂ ਕਿਸ ਨੂੰ ਪਤਾ ਲੱਗਣ ਦੇਊਗਾ ਮੈਂ ਤਾਂ ਹੀ ਹੈ ਬੋਲੋ ਕੀ ਲਾ ਲੈਂਦੇ ਹਾਂ ਦੇ ਪਤਾ ਕੁਛ ਨਹੀਂ ਕਰਦੇ ਕਰਦੇ ਨਾ ਘਟਦੇ ਕਿੱਥੋਂ ਦੇ ਨਹੀਂ ਰਹਿਣਾ ਤੇਰੀ ਪਤਾ ਲੱਗਿਆ ਤਾਂ ਅੱਛਾ ਕੇ ਹੋਰ ਪਤਾ ਕੁਛ ਨਹੀਂ ਲੱਗਣੁੰਦਾ ਮੈਂ ਤੇ ਤੂੰ ਬਸ ਹਸਾਬ ਚ ਨਾਲ ਆ ਜੀ ਮੀ ਆਜੂਂਗੀ ਫਿਰ ਠੀਕ ਹੈ ਮਮਾ ਛੇਤੀ ਮਮੀ ਆ ਗਿਆ ਫੋਨ ਕੱਟ ਦਿਓ ਮੀ ਆ ਗਿਆ ਤਾਂ ਮੀਜ ਤਾਂ ਗੱਲ ਬਣੋਂਗੇ ਹਾਂ ਲੋ ਸਮਾਨ ਰੱਖਣਾ ਵਿੱਚ ਗੱਲ ਕੀ ਬਣੂਗੀ ਮੈਂ ਵੇਚ ਜੂਗੀ ਹੋਏ ਅੱਛਾ ਕੇ ਭੇਜ ਜਾ ਫਿਰ ਨਾ ਭੇਜ ਜਾ ਫਿਰ ਮਾ ਆ ਜੰਨਾ ਤੇਰੇ ਕੋਲ ਘੰਟੇ ਚ ਕਰੇ ਮਮਾ ਜੀ ਸਾਰੇ ਘਰੇ ਆ ਤੇ ਮੇਰੇ ਤੇ ਕੋਣ ਸ਼ੱਕ ਕਰਦਾ ਮੈਨੂੰ ਤਾਂ ਆਏ ਆ ਕਰਨੇ ਮਿਲਣ ਆਇਆਗਾ ਅੱਛਾ ਕੋਈ ਨਹੀਂ ਦੇਖ ਲੋ ਫਿਰ ਫਿਰ ਪਹੁੰਚ ਕਰਕੇ ਬੜੇ ਰਾਜ ਘਰ ਦੇਮਲਾ ਤੋਂ ਬਿਜਾਰਾ ਆਈਆਂ ਆ